ਤੂਤ ਵੀ ਲੱਗ ਗਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਬਹਾਦਰ ਨਗਰ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ ਤੇ ਨੇੜੇ ਵਲਟੋਹਾ, ਖੇਮਕਰਨ, ਅਮਰਕੋਟ, ਤੂਤ ਭੰਗਾਲਾ ਇਹਦੇ ਆਂਢ ਗੁਆਂਢ ਦੇ ਨਗਰ ਆ ਤੇ ਘਰੇਲੂ ਪਰਿਵਾਰ ਦੇ ਕੋਲੇ ਘਰੇ ਹੀ ਪਸ਼ੂ ਰੱਖੇ ਹੋਏ ਆ ਤੇ ਉਹਨਾਂ ਦੇ ਵਿੱਚੋਂ ਇੱਕ
ਸੁਖਮਨ ਉਹ ਮੱਝ ਪਰੇ।
ਮਾਲੀ ਵਿਕਰੀ ਵਾਲਾ 507 ਦਾ ਮਾਲਕਾਂ ਨੇ ਦੱਸਿਆ ਆਪਾਂ ਨੂੰ। ਬਾਕੀ ਸਾਰੀ ਗੱਲਬਾਤ ਜਿੰਨੀ ਵੀ ਇਹਦੀ ਡਿਟੇਲ ਆ ਉਹ ਆਪਾਂ ਵੀਰ ਹਰਾਂ ਤੋਂ ਲੈਨੇ ਆ। ਐਡਰੈਸ ਤੁਹਾਨੂੰ ਲੈਤਾ, ਜਿਹੜੇ ਸੱਜਣ ਨੇ ਖਰੀਦਣ ਦਾ ਚਾਹਵਾਨ ਹੋਇਆ ਨੰਬਰ ਵੀਰ ਹਰਾਂ ਦਾ ਸਕਰੀਨ ਤੇ ਚੱਲਦਾ ਰਹੂਗਾ। ਬੱਚੇ ਆ ਗਏ ਇਹਦੇ, ਬਹੁਤ ਸ਼ਾਨਦਾਰ ਬੱਚੇ ਆਏ ਆ। ਬਾਕੀ ਪਿਓ ਵਾਲੇ ਪਾਸਿਓਂ ਤੇ ਮਾਂ ਵਾਲੇ ਪਾਸਿਓਂ ਪੂਰਾ ਪ੍ਰੋਪਰ ਰਿਕਾਰਡ ਸਮੇਤ। ਵੀਰ ਜੀ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਠੀਕ ਠਾਕ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਕੇ ਪਹਿਲਾਂ ਤਾਂ ਭੈਣਾਂ ਭਰਾਵਾਂ ਨੂੰ।
ਨਾਂ ਆਪਣਾ ਜਗਤਾਰ ਸਿੰਘ, ਪਿੰਡ ਆਪਣਾ ਬਹਾਦਰ ਨਗਰ, ਤਹਿਸੀਲ ਤਰਨਤਾਰਨ।
ਠੀਕ ਹੈ, ਤੇ ਜ਼ਿਲ੍ਹਾ ਆ ਗਿਆ, ਤਹਿਸੀਲ ਪੱਟੀ ਆ ਗਈ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹਾਂਜੀ, ਨੰਬਰ 6239161481,
ਤੇ ਨੰਬਰ ਆਪਣਾ ਇੱਕ ਵਾਰੀ ਹੋਰ ਰਿਪੀਟ ਕਰਿਓ,
6239161481।
ਇਹ ਤੇ ਕਰੇ ਸੰਪਰਕ।
ਹਾਂਜੀ
ਤੇ ਇਹ ਮਾਲੀ ਆਪਾਂ ਘਰੇ ਹੀ ਤਿਆਰ ਕੀਤਾ ਜੀ, ਮੇਲਿਆਂ ਮੂਲਿਆਂ ਦਾ ਸ਼ੌਂਕ ਰੱਖਿਆ।
ਹਾਂਜੀ, ਘਰੇ ਤਿਆਰ ਕੀਤਾ ਜੀ। ਹਾਂਜੀ, ਮੇਲੇ ਤੇ ਹੀ ਜਾ ਜੀ ਗਿਆ ਸੀ, ਚੜੇਕ ਵਾਲੇ ਮੇਲੇ ਤੇ।
ਠੀਕ ਆ, 23 ਚ ਉਦੋਂ ਖੀਰਾ ਸੀ, ਹੁਣ ਚਾਰ ਦੰਦ ਆ ਜੀ, ਚਾਰ ਦੰਦ।
ਹਾਂਜੀ, 23 ਜਦੋਂ ਖੀਰਾ ਸੀ। ਹਾਂਜੀ ਹਾਂਜੀ, ਚਾਰ ਦੰਦ ਆ ਹੁਣ।
ਪਿਓ ਵਾਲੇ ਪਾਸਿਓਂ ਕਿਹੜੇ ਦਾ ਇਹ?
ਆ 507 ਦਾ ਜੀ।
507 ਦਾ। ਤੇ ਮਾਂ ਵਾਲੇ ਪਾਸਿਓਂ ਵੀਰੇ?
ਹਾਂਜੀ, ਮਾਂ ਇਹਦੀ ਆ ਬਾਬਰ 2 ਦੀ ਧੀ ਆ ਜੀ,
ਬਾਬਰ 2 ਦੀ ਧੀ ਜਿਹੜੀ ਇਹਦੀ ਮਾਂ, ਕਿੰਨਾ ਕੁ ਦੁੱਧ ਇਹਦੀ ਮਾਂ ਕੋਲੇ ਆਈਡੀਆ ਉਹਨਾਂ ਦਾ?
ਇਹਦੀ ਮਾਂ ਆ ਜੀ। ਇਹਦੀ ਮਾਂ ਥੱਲੇ 18-20 ਲੀਟਰ ਦੁੱਧ ਹੈਗਾ।
18-20 ਲੀਟਰ ਦੁੱਧ ਇਹਦੀ ਮਾਂ ਦੇ ਥੱਲੇ ਹੈਗਾ ਹਨਾ।
ਹਾਂਜੀ, ਜੇ ਕਿਸੇ ਨੇ ਵੇਖਣੀ ਹੋਵੇ ਲਾਗੇ ਵਿਖਾ ਸਕਦੇ ਆ।
ਵੀ ਜੇ ਕੋਈ ਸੱਜਣ ਇਹਨੂੰ ਖਰੀਦਦਾ, ਜੇ ਕੋਈ ਚਾਹਵਾਨ ਹੋਵੇ ਵੀ ਇਹਦੀ ਮਦਰ ਵੇਖੀਏ ਆਪਾਂ, ਮਾਂ ਵੇਖੀਏ, ਤਾਂ ਅਗਲਾ ਜਾ ਕੇ ਵੇਖ ਸਕਦਾ ਹਨਾ।
ਹਾਂਜੀ, ਵੇਖ ਸਕਦਾ ਜੀ।
ਤੇ ਇਹਦਾ ਉਹ ਬੱਚਾ ਆਇਆ ਜੇ ਇੱਕ ਹੀ ਆਇਆ ਆਪਣੇ ਕੋਲੇ?
ਹਾਂਜੀ, ਇੱਕੋ ਬੱਚਾ, ਬਾਕੀ ਇਹਦੇ ਤੋਂ ਆ ਸਾਰੀਆਂ ਗੱਭਣ,
ਅੱਛਾ, ਬਾਕੀ ਇਹਦੇ ਕੋਲੋਂ ਡਾਇਰੈਕਟ ਕ੍ਰਾਸ ਦੀਆਂ ਮਈਆਂ ਤੇ ਬਾਕੀ ਪਿੰਡ 'ਚ ਵੀ ਲਵਾਈਆਂ ਹੋਣਗੀਆਂ ਕਿਉਂਕਿ ਮਾਲੀ ਬਹੁਤ ਸੋਹਣਾ।
ਡਾਇਰੈਕਟ ਕ੍ਰਾਸ ਦੀਆਂ, ਪਿੰਡ 'ਚ ਵੀ ਲਵਾਈਆਂ। ਹਾਂਜੀ ਹਾਂਜੀ,
ਠੀਕ ਆ, ਠੀਕ ਆ, ਠੀਕ ਆ। ਸੱਜਣੋ ਤੁਹਾਨੂੰ ਤੋਰ ਚੈੱਕ ਕਰਾਉਣੇ ਆ, ਟੈਸਟੀ ਟੁਸਟੀ ਕੱਲ ਵੇਖਿਆ ਜੋ। 507 ਦਾ ਵੱਡਾ ਨਾਂ ਉਹਦਾ ਪੁੱਤਰ ਆ। ਮਾਂ ਵਾਲੇ ਪਾਸਿਓਂ ਵੀ ਪਿਓ ਵਾਲੇ ਪਾਸਿਓਂ ਵੀ ਮੰਨ ਕੇ ਚੱਲੋ ਵੀ ਪੂਰੀ ਗੱਲਬਾਤ ਐਂਡ ਆ। ਵੇਖੋ ਥੋੜਾ ਇਹ ਕੈਮਰੇ ਤੋਂ ਡਰਿਆ, ਬਾਕੀ ਓਕੇ ਰਿਪੋਰਟ ਆ। ਦੇਖੋ ਕਿਆ ਬਾਤ ਹੈ, ਬਹੁਤ ਸੋਹਣਾ ਰੰਗ ਰੂਪ ਆ ਸੱਜਣੋ ਇਸ ਮਾਲੀ ਦਾ। ਦੇਖੋ ਥੋੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇਹ ਕੈਮਰੇ ਤੋਂ ਕਰਦਾ, ਬਾਕੀ ਓਕੇ ਰਿਪੋਰਟ ਆ ਕਿਉਂਕਿ ਅਸਕਰ ਮਾਲੀ ਆ, ਫਿਰ ਵੀ ਇੰਨਾ ਕੁ ਇਹਦਾ ਹੱਕ ਵੀ ਬਣਦਾ। ਵੇਖੋ ਕੱਦ ਕਾਠ, ਪਿੱਠ ਪੁੜਾ, ਬਹੁਤ ਚੰਗੀ ਸੰਭਾਈ ਹੋਈ ਵੀ ਆ।
ਦੇਖੋ, ਆਜੋ ਹੁਣ ਮੈਂ ਤੁਹਾਨੂੰ ਇਹਦਾ ਨਾ ਬੱਚਾ ਪਹਿਲਾਂ ਚੈੱਕ ਕਰਾਵਾਂ ਜਿਹੜਾ ਇੱਥੇ ਵੀਰ ਦੇ ਘਰੇ ਖੜਾ, ਉਸ ਤੋਂ ਬਾਅਦ ਆਪਾਂ ਇਹਦਾ ਰੇਟ ਜਿਹੜਾ ਰੱਖਣਗੇ ਵੀਰ ਹਰੀ ਉਹ ਪੁੱਛਦੇ ਆਂ। ਸੱਜਣੋ, ਇਸ ਮਾਲੀ ਦਾ ਜਿਹੜਾ ਗਾਂਹ ਬੱਚਾ ਆਇਆ ਵੀਰ ਹਰਾਂ ਕੋਲੇ, ਉਹ ਇਹ ਆ, ਚੈੱਕ ਕਰੋ। ਤੇ ਵੀਰ ਜੀ, ਇਹਦਾ ਕੀ ਲੇਖਾ ਜੋਖਾ, ਰੇਟ ਕੀ ਕਰਨਾ ਆਪਾਂ ਇਹਦਾ?
ਰੇਟ ਆਪਾਂ ਇਹਦਾ 1.35 ਕਰਾਂਗੇ।
1,35,000।
ਹਾਂਜੀ।
ਲੈ ਵੀ ਸੱਜਣੋ, 1 ਲੱਖ ਤੇ 35।
ਕੋਈ ਮਾਣ ਤਾਨ ਵੀ ਵਿੱਚੋਂ ਕਰ ਦਾਂਗੇ।
ਬਾਕੀ ਵੇਖਿਆ ਜਾਵੇ ਤਾਂ ਕੋਈ ਨਜਾਇਜ਼ ਨਹੀਂ, ਜਾਇਜ਼ ਕੀਤਾ ਹਨਾ।
ਜਾਇਜ਼ ਹੀ ਜਾਇਜ਼ ਕੀਤੇ।
1,35,000 ਆ ਸੱਜਣੋ। ਅੱਜ ਜਮਾਂ ਐਨ ਜਿਵੇਂ ਕਹਿੰਦੇ ਗੱਡੀ ਲੀਹ ਤੇ ਚੜ੍ਹੀ ਹੋਈ ਆ ਹੁਣ, ਤੇ ਬਸ ਗਾਂਹ ਇਹਦੇ ਕਮਾਈ ਦੇ ਜਿਹੜੇ ਸਾਧਨ ਉਹੀ ਤਿਆਰ ਹੋਣੇ, ਹੁਣ ਸਾਂਭਣ ਦੀ ਲੋੜ ਨਹੀਂ ਇਹਨੂੰ। ਪੂਰਾ ਪ੍ਰੋਪਰ ਓਕੇ ਰਿਪੋਰਟ ਵਾਲਾ ਮਾਲੀ, 1,35,000, ਭਾਰਤ ਨਗਰ, ਸੌਰੀ ਸੱਜਣੋ, ਬਹਾਦਰ ਨਗਰ। ਐਡਰੈਸ ਤੁਹਾਨੂੰ ਲੈਤਾ, ਨੰਬਰ ਸਕਰੀਨ ਤੇ।